ਬਰਨਾਲੇ ਵਿੱਚੋਂ 113 ਪੰਚਾਇਤਾਂ ਨੇ ਚੇਤਾਵਨੀ ਦੇ ਦਿੱਤੀ ਹੈ ਵੀ ਖਬਰਦਾਰ ਹੁਣ ਲੋਕਾਂ ਨੇ ਫੈਸਲਾ ਕਰ ਲਿਆ ਜਿਹੜੇ ਲੋਕ ਇਹ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਸਾਰਾ ਪੰਜਾਬੀ ਨਸ਼ਈ ਆ ਉਹ ਜਿਹੜਾ ਅਸੀਂ ਐ ਧੋਣਾ ਉਹ ਧੋਣਾ ਲੈਵਲ ਤੇ ਕਰੋੜਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਜ਼ਬਤ ਕਰਾਈਆਂ ਜਦੋਂ ਲੋਕਾਂ ਨੇ ਕਿਹਾ ਵੀ ਇਹ ਸਾਡੀ ਕੈਂਪੇਨ ਹੈ ਪੁਲਿਸ ਸਾਡੀ ਸਾਥੀ ਹੈ ਇਸ ਕੈਂਪੇਨ ਦੇ ਵਿੱਚ ਉਦੋਂ ਬਿਲਕੁਲ 100% 1% ਨਹੀਂ 100% ਆ ਸਾਡੀ ਜਿਹੜੀ ਸਟੇਟ ਹੈ ਡਰਗ ਫ੍ਰੀ ਹੋਊਗੀ ਸਿਰਫ ਗੱਲਾਂ ਨਾਲ ਨਹੀਂ ਹੋਣਾ ਇਹ ਸਿਰਫ ਭਾਸ਼ਣਾ ਨਾਲ ਨਹੀਂ ਹੋਣਾ ਸਾਨੂੰ ਹਰ ਇੱਕ ਨੂੰ ਨਸ਼ਿਆਂ ਦੇ ਵਿਰੁੱਧ ਉੱਠਣਾ ਪਊਗਾ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਯੁੱਧ ਨਸ਼ੇ ਵਿਰੁੱਧ ਮੁਹਿੰਮ ਜਾਰੀ ਹੈ ਜਿਸ ਤਹਿਤ ਬਰਨਾਲਾ ਵਿਖੇ ਐਸਐਸਪੀ ਮੁਹੰਮਦ ਸਰਫਰਾਜ਼ ਆਲਮ ਦੀ ਅਗਵਾਈ ਵਿੱਚ ਵਿਸ਼ੇਸ਼ ਮਿਲਣੀ ਪ੍ਰੋਗਰਾਮ ਕਰਵਾਇਆ ਗਿਆ ਜਿਸਵਿਚ ਜ਼ਿਲੇ ਦੀਆਂ 113 ਪੰਚਾਇਤਾਂ ਨੇ ਪੁਲਿਸ ਨੂੰ ਨਸ਼ਿਆਂ ਵਿਰੁੱਧ ਸਾਥ ਦੇਣ ਦਾ ਐਲਾਨ ਕੀਤਾ। ਉੱਥੇ ਇਸ ਸਮਾਗਮ ਮੌਕੇ ਵਿਸ਼ੇਸ਼ ਤੌਰ ਤੇ ਡੀਆਈਜੀ ਪਟਿਆਲਾ ਰੇਂਜ ਮਨਦੀਪ ਸਿੰਘ ਸਿੱਧੂ ਪਹੁੰਚੇ ਜਿਨ੍ਹਾਂ ਨੇ ਬਰਨਾਲਾ ਦੀਆਂ ਪੰਚਾਇਤਾਂ ਦਾ ਸਾਥ ਦੇਣ ਲਈ ਧੰਨਵਾਦ ਕੀਤਾ ਅਤੇ ਆਮ ਲੋਕਾਂ ਤੋਂ ਨਸ਼ੇ ਵਿਰੋਧੀ ਮਹਿੰਮ ਵਿੱਚ ਸਾਥ ਦੀ ਅਪੀਲ ਕੀਤੀ। ਇਸ ਸਮਾਗਮ ਮੌਕੇ ਪੰਜਾਬੀ ਫਿਲਮ ਜਗਤ ਦੇ ਕਲਾਕਾਰ ਪ੍ਰਪੰਦਰ ਕੌਰ ਰੂਪੀ ਅਤੇ ਸਰਗਰ ਸੋਹੀ ਵੀ ਪਹੁੰਚੇ ਜਿਨ੍ਹਾਂ ਨੇ ਪੁਲਿਸ ਦੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ ਅੱਜ ਇੱਕ ਬਰਨਾਲੇ ਲਈ ਬੜਾ ਇਤਿਹਾਸਕ ਦਿਨ ਸੀ ਜਿੱਥੇ ਜਿੱਥੇ 113 ਪੰਚਾਇਤਾਂ ਨੇ ਯੋਧ ਨਸ਼ਿਆਂ ਦੇ ਵਿਰੁੱਧ ਜਿਹੜੀ ਕੈਂਪੇਨ ਚੱਲ ਰਹੀ ਹੈ ਉਹਦੇ ਵਿੱਚ ਪੁਲਿਸ ਨੂੰ ਇਹ ਵਿਸ਼ਵਾਸ ਦਵਾਇਆ ਕਿ ਇਹ ਲੜਾਈ ਸਾਡੀ ਲੜਾਈ ਹੈ ਅਸੀਂ ਪੁਲਿਸ ਦੇ ਨਾਲ ਮੁੱਢਾ ਹੀ ਮੁੱਢੇ ਨਾਲ ਮੁੱਢਾ ਲਾ ਕੇ ਨਹੀਂ ਲੜਾਂਗੇ ਪੁਲਿਸ ਤੋਂ ਅੱਗੇ ਹੋ ਕੇ ਲੜਾਈ ਅਸੀਂ ਇਹ ਪੰਚਾਇਤਾਂ ਨੇ ਇਹ ਵੀ ਵਿਸ਼ਵਾਸ ਦੁਆਇਆ ਹੈ ਕਿ ਅਸੀਂ ਫੈਸਲਾ ਕਰ ਲਿਆ ਹੁਣ ਕਿ ਅਸੀਂ ਆਪਦੇ ਬੱਚਿਆਂ ਨੂੰ ਨਸ਼ਈ ਕਿਸੇ ਨੂੰ ਕਹਿ ਨਹੀਂ ਦੇਣਾ ਤੇ ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ ਇਹ ਪੰਚਾਇਤਾਂ ਨੇ ਇਹ ਵਿਸ਼ਵਾਸ ਦੁਆਇਆ ਸਾਨੂੰ ਕਿ ਇਹ ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨਾਂ ਨੂੰ ਅਸੀਂ ਜਿਹੜੇ ਨਸ਼ਾ ਤੇ ਲੱਗ ਗਏ ਆ ਕੁਝ ਬੱਚੇ ਉਹਨਾਂ ਨੂੰ ਵਾਪਸ ਲਿਆਵਾਂਗੇ ਉਹਨੂੰ ਰੀਹੈਬਿਲੀਟੇਟ ਕਰਾਵਾਂਗੇ ਤੇ ਜਿਹੜਾ ਨਸ਼ਾ ਨਸ਼ਾ ਵੇਚਣ ਵਾਲੇ ਆ ਉਹਨਾਂ ਨੂੰ ਅੱਜ ਮੈਨੂੰ ਲੱਗਦਾ ਪੰਜਾਬ 'ਚ ਸਭ ਤੋਂ ਵੱਡੀ ਬਰਨਾਲੇ ਵਿੱਚੋਂ 113 ਪੰਚਾਇਤਾਂ ਨੇ ਚੇਤਾਵਨੀ ਦੇ ਦਿੱਤੀ ਐ ਵੀ ਖਬਰਦਾਰ ਹੁਣ ਲੋਕਾਂ ਨੇ ਫੈਸਲਾ ਕਰ ਲਿਆ ਲੋਕਾਂ ਨੇ ਫੈਸਲਾ ਕਰ ਲਿਆ ਏ ਕਿਤੇ ਪਹਿਲਾਂ ਇਸ ਗੱਲ ਦਾ ਪ੍ਰਭਾਵ ਲੈ ਕੇ ਸੀ ਵੀ ਇਹ ਪੁਲਿਸ ਦੀ ਲੜਾਈ ਐ ਹੁਣ ਲੋਕਾਂ ਦੀ ਲੜਾਈਏ ਜਦੋਂ ਕੋਈ ਵੀ ਕੈਂਪੇਨ ਲੋਕ ਲਹਿਰ ਦਾ ਰੂਪ اختیار ਕਰਦੀ ਹੈ ਉਹ ਹਮੇਸ਼ਾ ਕਾਮਯਾਬ ਹੁੰਦੀ ਹੈ ਇਹਦੇ ਲਈ ਮੈਂ ਸਪੈਸ਼ਲੀ ਜਿਹੜੀ ਬਰਨਾਲਾ ਦੀ ਜਿਹੜੀ ਟੀਮ ਹੈ ਜਿਹੜੀ ਐਸਐਸਪੀ ਸਰਫਰਾਜ਼ ਆलम ਤੇ ਉਹਨਾਂ ਦੇ ਐਸਪੀ ਸੁਬਾਨ ਤੇ ਬਾਕੀ ਡੀਐਸਪੀ ਸੁਬਾਨ ਉਹਨਾਂ ਨੂੰ ਮੁਬਾਰਕਬਾਦ ਦਿੰਨਾ ਹੈ ਇੰਨਾ ਅੱਛਾ ਅਪਰਾਲਾ ਕੀਤਾ ਤੇ ਇਹ ਉਮੀਦ ਵੀ ਕਰਦਾ ਹੈ ਕਿ ਇਹ ਕੈਂਪੇਨ ਇਹ ਇੱਕ ਦਿਨ ਦੀ ਕੈਂਪੇਨ ਨਹੀਂ ਜੱਤ ਕਰ ਅਸੀਂ ਜੋ ਸਾਨੂੰ ਪੰਜਾਬੀਆਂ ਨੂੰ ਬਦਨਾਮ ਕਰਨ ਲਈ ਇੱਕ ਇਹ ਕਰਕੇ ਵੀ ਇਹ ਪ੍ਰੋਜੈਕਟ ਕਰ ਰਹੇ ਆ ਜਿਹੜੇ ਲੋਕ ਕਿ ਜਦ ਕੇ ਇਕਾ ਦੁੱਕਾ ਕਿਸੇ ਪਿੰਡ ਦੇ ਵਿੱਚ ਜਿਹੜੇ ਨਸ਼ਈ ਐ ਤੇ ਜਿਹੜੇ ਲੋਕ ਇਹ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਸਾਰਾ ਪੰਜਾਬੀ ਨਸ਼ਈ ਆ ਉਹ ਜਿਹੜਾ ਅਸੀਂ ਐ ਧੋਣਾ ਉਹ ਧੋਣਾ ਇਸ ਕਰਕੇ ਮੈਨੂੰ ਉਮੀਦ ਹੈ ਵੀ ਅੱਛੇ ਰਿਜ਼ਲਟ ਦੇ ਆਉਣਗੇ ਸਰ ਪਹਿਲਾਂ ਰੇਂਜ ਦੇ ਵਿੱਚ ਕਿੰਨੇ ਨਸ਼ੇੜੀ ਪੜਿਆ ਤੁਸੀਂ ਨੇ ਇਹਨਾਂ ਨਸ਼ਾ ਸਿਰਫ ਬਰਾਮਦ ਹੋਇਆ ਰੇਂਜ ਦੇ ਵਿੱਚ ਨਹੀਂ ਇਹਦੇ ਇਹਦੇ ਐਗਜ਼ੈਕਟ ਡਾਟਾ ਨਹੀਂ ਪਰ ਪਾਲਿਸੀ ਜਿਹੜੀ ਆ ਉਹਦੇ ਚ ਕੀ ਆ ਨੰਬਰ 1 ਜਿਹੜੇ ਜਿਹੜੇ ਨਸ਼ਈ ਆ ਨਸ਼ਈਆਂ ਨੂੰ ਰੀਹੈਬਿਲੀਟੇਟ ਜਿਹੜੇ ਕਿ ਹੈਲਥ ਅਥਾਰਟिटीज ਨਾਲ ਮਿਲ ਕੇ ਜਿੱਥੇ ਫੈਸਿਲਿਟੀ ਹੈ ਉੱਥੇ ਪਹੁੰਚਾਇਆ ਜਾਵੇ ਪਿੰਡਾਂ ਦੇ ਸਹਿਯੋਗ ਨਾਲ ਪਹੁੰਚਾਇਆ ਜਾਵੇ ਜਿਹੜੇ ਨਸ਼ੇ ਦੇ ਤਸਕਰ ਆ ਉਹਨਾਂ ਨੂੰ ਜ਼ਿਲ੍ਹਾ ਦੇ ਵਿੱਚ ਬੰਦ ਕੀਤਾ ਜਾਵੇ ਜਿਹੜੀ ਪਾਪ ਦੀ ਤੇ ਲੋਕਾਂ ਦੇ ਖੂਨ ਪਰਸੀਨੇ ਦੀ ਕਮਾਈ ਹੈ ਜਿਹੜੀ ਤੇ ਉਹ ਉਹਨਾਂ ਨੇ ਸੋਚਿਆ ਵੀ ਜਿਹੜੀ ਉਹਨਾਂ ਦੀ ਜਿਹੜੀ ਹੈ ਮਾੜੀ ਕਮਾਈ ਹੈ ਉਹ ਜਿਹੜੀ ਹੈ ਪ੍ਰਾਪਰਟੀਆਂ ਜ਼ਬਤ ਕੀਤੀਆਂ ਜਾਣ ਜਿਹੜੀਆਂ ਪਟਿਆਲਾ ਬਰਨਾਲਾ ਸੰਗਰੂਰ ਮਲੇਰਕੋਟਲਾ ਸਾਰੇ ਚ ਵੱਡੇ ਲੈਵਲ ਤੇ ਕਰੋੜਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਜ਼ਬਤ ਕਰਾਈਆਂ ਫਿਰ ਇਹਦੇ ਚ ਅੱਗੇ ਪ੍ਰੋਵੀਜ਼ਨ ਆ ਪਟ ਐਂਡ ਡੀ ਪੀ ਐਸ ਜਿਹੜਾ ਕਿ ਉਹਨਾਂ ਨੂੰ ਜਿਹੜੇ ਤੁਸੀਂ ਹੁਣ ਦੇਖਿਆ ਜੇ ਰੀਸੈਂਟਲੀ ਇੱਕ ਜਿਹੜਾ ਆਪਣਾ ਜਿਹੜਾ ਸਮਗਲਰ ਆ ਜਿਹੜਾ ਉਹ ਦੇ ਵਿੱਚੋਂ ਉਹਨੂੰ ਅਸਾਮ ਜੇਲ੍ਹ ਦੇ ਵਿੱਚ ਟਰਾਂਸਫਰ ਹੋਇਆ ਜਿਹੜੇ ਡਰੱਗ ਵਿਚਨ ਤੋਂ ਫੇਰ ਬਾਜ਼ ਨਹੀਂ ਆਉਂਦੇ ਤੇ ਉਹਨਾਂ ਨੂੰ ਵੀ ਇਹ ਇਸ ਗੱਲ ਦਾ ਸਮਝਣਾ ਚਾਹੀਦਾ ਹੈ ਪਾਪ ਦੀ ਕੀਤੀ ਕਮਾਈ ਲੋਕਾਂ ਦੀਆਂ ਲਾਸ਼ਾਂ ਦੇ ਕੀਤੀ ਲੋਕਾਂ ਨੂੰ ਭੰਗੀ ਪੋਸਤੀ ਬਣਾ ਕੇ ਲੋਕਾਂ ਨੂੰ ਕਿਰਾਏ ਪਾ ਕੇ ਟੀਆਂ ਦੇ ਜਿਹੜੇ ਆ ਉਹ ਸਵਾਗਤ ਆੜ ਕੇ ਕੋਈ ਬੰਦਾ ਖੁਸ਼ ਨਹੀਂ रह ਸਕਦਾ ਸੁਖੀ ਨਹੀਂ रह ਸਕਦਾ ਤੇ ਇਹ ਕਮਾਈਆਂ ਦਾ ਕੀ ਫਾਇਦਾ ਹੋਇਆ ਜਿਹੜੀਆਂ ਉਹ ਕਮਾਈਆਂ ਤੁਹਾਡੀਆਂ ਟਾ ਢੇਰੀ ਹੋ ਰਹੀਆਂ ਤੇ ਜਿਹੜੀਆਂ ਕਮਾਈਆਂ ਦੇ ਕਾਰਨ ਤੁਹਾਡੀਆਂ ਪ੍ਰਾਪਰਟੀਆਂ ਜਬਤ ਹੋ ਰਹੀਆਂ ਇਸ ਕਰਕੇ ਮੈਨੂੰ ਲੱਗਦਾ ਪਰ ਫਿਰ ਲਾਸਟ ਦੇ ਵਿੱਚ ਕੈਂਪੇਨ ਕੱਲੀ ਜੇ ਕੋਈ ਸੋਚ ਰਿਹਾ ਹੋ ਵੀ ਪੁਲਿਸ ਦੇ ਹੱਥ ਹੈ ਫਿਰ ਇਹ ਕੈਂਪੇਨ ਕਾਮਯਾਬ ਨਹੀਂ ਹੋਣੀ ਜਦੋਂ ਲੋਕਾਂ ਨੇ ਕਿਹਾ ਵੀ ਇਹ ਸਾਡੀ ਕੈਂਪੇਨ ਹੈ ਪੁਲਿਸ ਸਾਡੀ ਸਾਥੀ ਹੈ ਇਸ ਕੈਂਪੇਨ ਦੇ ਵਿੱਚ ਉਦੋਂ ਬਿਲਕੁਲ 100% 1% ਨਹੀਂ 100% ਆ ਸਾਡੀ ਜਿਹੜੀ ਸਟੇਟ ਹੈ ਡਰਗ ਫ੍ਰੀ ਹੋ ਗਈ ਥੈਂਕ ਯੂ ਸੋ ਮਚ ਮੈਂ ਤਾਂ ਜੀ ਪਹਿਲਾਂ ਪੰਜਾਬ ਸਰਕਾਰ ਨੂੰ ਬਹੁਤ ਬਹੁਤ ਵਧਾਈ ਦਿੰਨੀ ਹੈ ਕਿ ਉਹਨਾਂ ਦਾ ਇਹ ਬਹੁਤ ਹੀ ਵਧੀਆ ਕਦਮ ਹੈ ਨਸ਼ਿਆਂ ਨੂੰ ਖਤਮ ਕਰਨ ਦੇ ਵਿੱਚ ਨਸ਼ੇ ਆ ਜਿਹੜੇ ਆਪਾਂ ਨੂੰ ਕਿੰਨੇ ਸਾਲ ਹੋ ਗਏ ਸੰਡਿਆਂ ਨੂੰ ਕਿ ਮਤਲਬ ਸਾਡੀ ਜਿਹੜੀ ਯੰਗ ਪੀੜ੍ਹੀ ਹੈ ਉਹ ਨਸ਼ਿਆਂ 'ਚ ਕਿਵੇਂ ਗਲਤਾਨ ਹੋਈ ਪਈ ਹੈ ਕਿਵੇਂ ਮੁੰਡੇ ਕੁੜੀਆਂ ਨਸ਼ਿਆਂ ਦੇ ਵਿੱਚ ਫਸੇ ਹੋਏ ਨੇ ਕਿਵੇਂ ਅਸੀਂ ਹਰ ਰੋਜ਼ ਸੋਸ਼ਲ ਮੀਡੀਆ 'ਮੈਂ ਪਹਿਲਾਂ ਵੀ ਕਿਹਾ ਸੋਸ਼ਲ ਮੀਡੀਆ ਦੇਤੇ ਜਾਂਦੇ ਆ ਜਾਂ ਅਖਬਾਰ ਪੜ੍ਹਦੇ ਆ ਰੋਜ਼ ਅਸੀਂ ਕਿੰਨੀਆਂ-ਕਿੰਨੀਆਂ ਖਬਰਾਂ ਹੀ ਪੜ੍ਹਦੇ ਆ ਕਿ ਕਿਵੇਂ ਸਾਡੇ ਜਵਾਨ ਜਵਾਨ ਬੱਚੇ ਆ ਜਿਹੜੇ ਨਸ਼ੇ ਦੀ ਵੱਧ ডোজ ਦੇ ਕਾਰਨ ਆਪਣੀ ਜੀਵਨ ਲੀਲਾ ਨੂੰ ਸਮਾਪਤ ਕਰ ਰਹੇ ਨੇ ਤੋਂ ਅੱਜ ਜਿਹੜੀ ਮੈਂ ਸਭ ਤੋਂ ਵੱਡੀ ਗੱਲ ਇਹ ਕਹੂੰਗੀ ਜਿਹੜੇ ਸਾਡੇ ਮਨਦੀਪ ਸਿੰਘ ਜੀ ਡੀਆਈਜੀ ਜਿਹੜੀ ਉਹਨਾਂ ਦੀ ਸਪੀਚ ਸੁਣੀ ਮੈਨੂੰ ਲੱਗਦਾ ਜੇ ਇਹ ਸਪੀਚ ਪਿੰਡ-ਪਿੰਡ ਜਾ ਕੇ ਦਿੱਤੀ ਜਾਵੇ ਨਾ ਤਾਂ ਇੰਨਾ ਮੋਟਿਵੇ ਹੋਣਗੇ ਇੰਨਾ ਮੋਟੀਵੇਸ਼ਨ ਮਿਲੂਗਾ ਸਾਰਿਆਂ ਨੂੰ ਮੋਟੀਵੇਸ਼ਨ ਮਿਲੂਗਾ ਕਿ ਮੈਨੂੰ ਲੱਗਦਾ ਹੈ ਸੁਣ ਕੇ ਹਰ ਇੱਕ ਮਾਪਾ ਆਪਦੇ ਬੱਚਿਆਂ ਨੂੰ ਵਧੀਆ ਸਿੱਖਿਆ ਦੇਊਗਾ ਤਾਂ ਕਿ ਉਹ ਨਸ਼ਿਆਂ ਦੇ ਵੱਲ ਜਾਣ ਹੀ ਨਾ ਹਰ ਬੱਚਾ ਮੈਨੂੰ ਲੱਗੇ ਕੋਈ ਬੱਚੇ ਵੀ ਸੁਣਨਗੇ ਜਿਹਨੇ ਯੰਗ ਬੱਚੇ ਆ ਉਹਨਾਂ ਨੂੰ ਇਦਾਂ ਦੀਆਂ ਕਲਾਸਿਸ ਦੀ ਮੈਨੂੰ ਲੱਗਦਾ ਬਹੁਤ ਜ਼ਿਆਦਾ ਲੋਡ ਹੈ ਜੇ ਬੱਚਾ ਇਦਾਂ ਦੀਆਂ ਮੋਟੀਵੇਸ਼ਨ ਵਾਲੀਆਂ ਸਪੀਚਸ ਨੂੰ ਸੁਣੂਗਾ ਤਾਂ ਮੈਨੂੰ ਨਹੀਂ ਲੱਗਦਾ ਕਿ ਉਹ ਗਲਤ ਪਾਸੇ ਜਾਊਗਾ ਦੂਜੀ ਗੱਲ ਮੈਂ ਇਹ ਕਹਿਣਾ ਚਾਹੂੰਗੀ ਕਿ ਸਾਨੂੰ ਇਹ ਸਿਰਫ ਗੱਲਾਂ ਨਾਲ ਨਹੀਂ ਹੋਣਾ ਇਹ ਸਿਰਫ ਭਾਸ਼ਣਾ ਨਾਲ ਨਹੀਂ ਹੋਣਾ ਸਾਨੂੰ ਹਰ ਇੱਕ ਨੂੰ ਨਸ਼ਿਆਂ ਦੇ ਵਿਰੁੱਧ ਉੱਠਣਾ ਪਊਗਾ ਸਾਨੂੰ ਉਹੀ ਗੱਲ ਹੈ ਕਿ ਸਾਨੂੰ ਸਭ ਤੋਂ ਪਹਿਲਾਂ ਆਪਣੇ ਘਰ ਤੋਂ ਸ਼ੁਰੂਆਤ ਕਰਨੀ ਚਾਹੀਦੀ ਹੈ ਆਪਣੇ ਘਰ ਤੋਂ ਆਪਣੇ ਗਲੀ ਮੁਹੱਲੇ ਤੋਂ ਸ਼ੁਰੂਆਤ ਕਰਨੀ ਚਾਹੀਦੀ ਹੈ ਜਿੱਥੇ ਵੀ ਸਾਨੂੰ ਕੋਈ ਨਸ਼ੇੜੀ ਮਿਲਦਾ ਹੈ ਜਾਂ ਕੋਈ ਨਸ਼ਾ ਤਸਕਰ ਸਾਨੂੰ ਮਿਲਦਾ ਹੈ ਸਾਨੂੰ ਤੁਰੰਤ ਪੁਲਿਸ ਨੂੰ ਸੂਚਨਾ ਦੇਣੀ ਚਾਹੀਦੀ ਹੈ ਤਾਂ ਕਿ ਉੱਥੇ ਹੀ ਉਸੇ ਥਾਂ ਤੇ ਉਹਨਾਂ ਦਾ ਖਾਤਮਾ ਹੋ ਸਕੇ ਸੋ ਜਦੋਂ ਅਸੀਂ ਸਾਰੇ ਉੱਠ ਕੇ ਪ੍ਰਸ਼ਾਸਨ ਦਾ ਸਾਥ ਦੇਵਾਂਗੇ ਪੰਜਾਬ ਸਰਕਾਰ ਦਾ ਸਾਥ ਦੇਵਾਂਗੇ ਤਾਂ ਇੱਕ ਨਾ ਇੱਕ ਦਿਨ ਅਸੀਂ ਨਸ਼ੇ ਨੂੰ ਜ਼ਰੂਰ ਖਤਮ ਕਰ ਦਾਂਗੇ ਇਹ ਜੋ सीएम साहब ने जो शुरू ਕੀਤਾ ਨਾ ਉਦਮ ਇਹ ਜੁੱਦ ਨਸ਼ਾ ਵਿਰੁੱਧ ਕਮਾਲ ਹੈ ਉਹਦੇ ਵਾਸਤੇ ਡੀਏਜੀ ਸਾਹਿਬ ਅਨਜੀਤ ਸਿੰਘ ਸਿੱਧੂ ਸਾਹਿਬ ਉਹ ਸੇਸ਼ ਤੌਰ ਤੇ ਉਹ ਉਹਨਾਂ ਦਾ ਭਾਸ਼ਣ ਜੋ ਸੁਣਿਆ ਜੋ ਜਜ਼ਬਾ ਦੇਖਿਆ ਉਹਨਾਂ ਦੇ ਅੰਦਰ ਮੈਨੂੰ ਪਹਿਲੀ ਵਾਰੀ ਇਹ ਕੰਫੀਡੈਂਸ ਹੋਇਆ ਕਿ ਅਸੀਂ ਬੁਲਤੀ ਪਰ ਇਹ ਜੋ ਵਿਚਾਰ ਰੱਖਦੇ ਆ ਨਾ ਉਹ ਗਲਤ ਨਾ ਹੋਵੇ ਉਹ ਇਸ ਬਹੁਤ ਕੁਝ ਕਰਨਾ ਚਾਹੁੰਦੀ ਹੈ ਬਸ਼ਰਤੇ ਸਾਡੇ ਪਬਲਿਕ ਸਾਡੇ ਜਿਹੜੇ ਜਿਨ੍ਹਾਂ ਨਾਲ ਇਹ ਵਾਪਰ ਰਹੀਆਂ ਨੇ ਘਟਨਾਵਾਂ ਨਸ਼ੇ ਦੀਆਂ ਉਹ ਨਾਲ ਜੋੜਨਗੇ ਉਹ ਪਿੰਡ ਨਾਲ ਜੁੜਨਗੇ ਸਾਥ ਦੇਣਗੇ ਸਰਕਾਰ ਦਾ ਤਾਂ ਫੇਰ ਇਹ ਹੋ ਸਕਦਾ ਹੈ ਇਹ ਸੁਨੇਹਾ ਬਹੁਤ ਸੋਹਣਾ ਦਿੱਤਾ ਵੀ ਹੈ ਜੀ ਸਾਧ ਨੇ ਮੈਂ ਮੈਂ ਫੈਨ ਹੋ ਗਿਆ ਉਹਨਾਂ ਦਾ ਕਮਾਲ ਹੈ ਉਹ ਸਪੀਚ ਅੱਖ ਝਪਕ ਨੂੰ ਦਿਲ ਨਹੀਂ ਕਰਦਾ ਸੀ ਉਹ ਉਹਨਾਂ ਦਾ ਚਿਹਰਾ ਉਹਨਾਂ ਦੇ ਜਿਹੜੀ ਬਾਡੀ ਲੈਂਗੁਏਜ ਹੁੰਦੀ ਹੈ ਉਹ ਦੱਸ ਰਹੀ ਸੀ ਕਿ ਹਾਂ ਇਹ ਇਥੋਂ ਮਨ ਤੋਂ ਇਥੋਂ ਦਿਮਾਗ ਤੋਂ ਇਥੋਂ ਬੋਲਦੇ ਨੇ ਉਹ ਪੰਜਾਬ ਦਾ ਭਲਾ ਚਾਹੁੰਦੇ ਨੇ ਉਹਨਾਂ ਨੂੰ ਡਰਦਾ ਹੈ ਇਹ ਜੋ ਨਸ਼ਾ ਕਰਕੇ ਪੰਜਾਬ ਦੀ ਹਾਲਤ ਹੋਈ ਹੈ ਉਹ ਫਾਈਟ ਜਿਹੜੀ ਉਹਨਾਂ ਨੇ ਸ਼ੁਰੂ ਕੀਤੀ ਹੈ ਮੈਨੂੰ ਨਹੀਂ ਲੱਗਦਾ ਕਿ ਉਹ ਛੇਤੀ ਪਿੱਛੇ ਹਟਣ ਵਾਲੇ ਜਾਂ ਇਹ ਦੋ ਚਾਰ ਮਹੀਨਿਆਂ ਚ ਦੋ 10 ਦਿਨਾਂ 15 ਦਿਨਾਂ ਦੀ ਖਤਮ ਹੋ ਜੂ ਉਹ ਕਹਿੰਦੇ ਹੁੰਦੇ ਨੇ ਕਿ ਇੱਕ ਇੱਕ ਨਿਊਜ਼ ਬਣ ਗਈ ਬਸ ਹੁਣ ਹੁਣ ਇਹ ਚੁੱਪ ਕਰ ਜਾਣਗੇ ਮੈਨੂੰ ਲੱਗਦਾ ਨਹੀਂ ਇਹ ਚੁੱਪ ਕਰਨਗੇ ਇਹ ਬਕਾਇਦਾ ਪਹਿਰਾ ਦੇ ਕੇ ਬਕਾਇਦਾ ਡਟ ਕੇ ਨਸ਼ਿਆਂ ਦੇ ਖਿਲਾਫ ਸਾਡੀ ਪੁਲਿਸ ਲੜੂਗੀ ਉਹ ਮੈਨੂੰ ਵਿਸ਼ਵਾਸ ਦਿਵਾਇਆ ਡੀਜੀ ਸਾਹਿਬ ਨੇ ਮੈਂ ਦੇਖੋ ਮੈਂ ਆਲਵੇਜ਼ ਨਸ਼ਿਆਂ ਦੇ ਖਿਲਾਫ ਹੀ ਬੋਲਦਾ ਆ ਸ਼ਾਇਦ ਇਸੇ ਕਰਕੇ ਚੋਣ ਹੋਈ ਮੈਂ ਡਰ ਕੇ ਨਹੀਂ ਬੋਲਦਾ ਮੈਂ ਖੁੱਲਕੇ ਬੋਲਦਾ ਇਹ ਸਾਰੇ ਪੰਜਾਬ ਨੂੰ ਮੇਰੇ ਵੱਲੋਂ ਵੀ ਇਹ ਬੇਨਤੀ ਹੈ ਕਿ ਅਸੀਂ ਪੁਲਿਸ ਦਾ ਸਾਥ ਦਈਏ ਔਰ ਨਸ਼ੇ ਦੇ ਵਪਾਰੀਆਂ ਦੇ ਨਾਲ ਨੱਥ ਪਾਉਣ ਵਿੱਚ ਮੰਦਤਦਾਰ ਸਾਬਤ ਹੋਈਏ